ਇਹ ਨਵਾਂ ਉਪਰਾਲਾ ਹੈ। ਇਹ ਜਿਹੜੀ ਮਸ਼ੀਨ ਹੈ, ਮੈਨੂੰ ਕਈ ਲੋਕੀ ਕਹਿੰਦੇ ਸੀ ਕਿ ਸਾਨੂੰ ਗੋਬਰ ਸੁਕਾਉਣ ਦੀ ਪ੍ਰੋਬਲਮ ਆਉਂਦੀ ਹੈ ਬਹੁਤ ਜ਼ਿਆਦਾ।
ਠੀਕ ਹੈ ਜੀ।
ਕਿਸੇ ਵੀ ਨਵਾਂ ਡੈਰੀ ਫਾਰਮ ਹੋਵੇ, ਕਿਸੇ ਦਾ ਗੋਬਰ ਗੈਸ ਪਲਾਂਟ ਹੋਵੇ, ਉਹਨੂੰ ਕਿ ਉਹ ਕਹਿੰਦੇ ਸੀ ਕਿ ਅਸੀਂ ਗੋਬਰ ਦੀ ਖਾਦ ਕਿਵੇਂ ਬਣਾ ਸਕਦੇ ਹਾਂ ਜਲਦੀ ਤੋਂ ਜਲਦੀ।
ਠੀਕ ਹੈ ਜੀ।
ਹੁਣ ਆਮ ਤੌਰ ਤੇ ਅੱਜ ਦੇ ਟਾਈਮ 'ਚ ਜਿਹੜੀ ਆਪਾਂ ਸੁਣਦੇ ਹਾਂ ਕਿ ਕੇਚੂਆ ਖਾਦ ਬਣਦੀ ਹੈ।
ਹਾਂਜੀ।
ਕੇਚੂਆ ਖਾਦ 'ਚ ਗੋਬਰ ਨੂੰ 20 ਦਿਨ ਰੱਖਣਾ ਪੈਂਦਾ, ਉਹਦੀ ਗੈਸ ਕੱਢਣ ਤੋਂ ਬਾਅਦ ਕੇਚੂਆ ਪਾਉਂਦੇ ਹਾਂ, ਉਹ ਤੋਂ ਬਾਅਦ 45 ਦਿਨ ਬਾਅਦ ਖਾਦ ਬਣਦੀ ਹੈ। ਉਹ ਪ੍ਰੋਸੈਸ ਹੈਗਾ ਲੰਬਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨੂੰ ਦੇਖਦੇ ਹੋਏ ਮੈਨੂੰ ਕਈ ਲੋਕਾਂ ਨੇ ਡਿਮਾਂਡ ਪਾਈ ਕਿ ਸਰ ਕੋਈ ਐਸੀ ਮਸ਼ੀਨ ਬਣਾਓ ਜਿਹੜੀ ਗੋਬਰ ਨੂੰ ਨਾਲ ਦੀ ਨਾਲ ਸੁਕਾ ਦੇ, ਪਾਣੀ ਅਲੱਗ ਕਰ ਦੇ, ਚੂਰਾ ਅਲੱਗ ਕਰ ਦੇ। ਇਹ ਮੇਰਾ ਉਪਰਾਲਾ ਹੈ।
ਠੀਕ ਹੈ ਜੀ।
ਇਹ ਮੇਰੀ ਜਰਮਨ ਦੀ ਜਾਲੀ ਹੈ, ਇਹ ਆਮ ਨਹੀਂ ਮਿਲਦੀ।
ਠੀਕ ਹੈ ਜੀ।
ਇਹ ਗੋਬਰ ਨੂੰ ਛਾਣ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਗੋਬਰ ਨੂੰ ਛਾਣ ਕੇ ਅਸੀਂ ਇੱਕ ਖੱਡਾ ਬਣਾਇਆ 8x8 ਦਾ, 6 ਫੀਟ ਗਹਿਰਾ।
ਠੀਕ ਹੈ ਜੀ।
ਰੋਜ਼ ਦੇ ਰੋਜ਼ ਗੋਹੇ ਨੂੰ, ਜੇ ਤਾਂ ਬਾਇਓਗੈਸ ਦੀ ਸਲਰੀ ਉਹ ਤਾਂ ਲਿਕੁਇਡ ਹੀ ਹੁੰਦੀ ਹੈ, ਉਹ ਤਾਂ ਆਪਣੀ ਐਜ਼ it is ਪੈ ਜਾਊਗੀ। ਜੇ ਕਿਸੇ ਦਾ ਡੈਰੀ ਫਾਰਮ ਹੈ, ਉਹ ਕਹਿੰਦਾ ਮੈਂ ਡੈਰੀ ਫਾਰਮ 'ਚ ਗੋਬਰ ਨੂੰ ਚੱਕਣਾ, ਤਾਂ ਅਸੀਂ ਉਹਨੂੰ ਕਹਿੰਦੇ ਕਿ 6x6 ਦਾ ਟੈਂਕ ਬਣਾ, ਰੋਜ਼ ਦੇ ਰੋਜ਼ ਗੋਹੇ ਨੂੰ ਲਿਕੁਇਡ ਬਣਾ।
ਠੀਕ ਹੈ ਜੀ। ਠੀਕ ਹੈ ਜੀ।
ਲਿਕੁਇਡ ਬਣਾ ਕੇ ਸਾਡਾ ਪੰਪ ਉਹਨੂੰ 5 HP ਦਾ ਪੰਪ ਲੱਗੂਗਾ, ਉਹਨੂੰ ਚੱਕੂਗਾ, ਮਸ਼ੀਨ 'ਚ ਫੀਡ ਕਰੂਗਾ ਪਾਣੀ ਦੀ ਫਾਰਮ 'ਚ।
ਠੀਕ ਹੈ।
ਪਾਣੀ ਅਲੱਗ ਕਰ ਦੂਗਾ, ਚੂਰਾ ਅਲੱਗ ਕਰ ਦੂਗਾ।
ਠੀਕ ਹੈ ਜੀ। ਅੱਛਾ ਜੀ।
ਜਿਹੜਾ ਇਹ ਪਾਣੀ ਹੈ, ਪਹਿਲਾਂ ਜਦੋਂ ਆਪਾਂ ਕੇਚੂਆ ਖਾਦ ਬਣਾਉਂਦੇ ਸੀ, ਇਹ ਪਾਣੀ ਯੂਜ਼ ਨਹੀਂ ਹੁੰਦਾ ਸੀ, ਆਪਾਂ ਨੂੰ ਜ਼ਮੀਨ ਸੋਖ ਲੈਂਦੀ ਸੀਗੀ। ਜਿਹੜਾ ਇਹ ਪਾਣੀ ਹੈ, ਇਹ ਅੰਮ੍ਰਿਤ ਹੈ, ਜੀਵ ਅੰਮ੍ਰਿਤ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਜੀਵ ਅੰਮ੍ਰਿਤ ਹੈ, ਇਹਨੂੰ ਅਸੀਂ ਖੇਤਾਂ ਤੇ ਨਰਸਰੀ 'ਚ ਸਪਰੇਅ ਕਰਾਂਗੇ।
ਠੀਕ ਹੈ ਜੀ।
ਜਿਹੜੇ ਖੇਤਾਂ ਨੂੰ ਜਿਹੜੀ ਅਸਲੀ ਨਿਊਟ੍ਰੀਸ਼ਨ ਮਿਲਣਾ, ਇਸ ਪਾਣੀ ਨਾਲ ਮਿਲਣਾ।
ਠੀਕ ਹੈ ਜੀ।
ਇਸ ਪਾਣੀ ਦਾ ਇੱਕ ਹੋਰ ਬਹੁਤ ਬੜੀ ਖੂਬੀ ਹੈ, ਇਸ ਪਾਣੀ ਨੂੰ ਜੇ ਆਪਾਂ ਖੇਤਾਂ ਦੀ ਨਰਸਰੀ ਸਪਰੇਅ ਕਰਾਂਗੇ ਨਾ, ਇੱਕ ਤਾਂ ਉਹਦੀ ਗਰੋਥ ਵਧ ਗਈ 2 ਗੁਣਾ।
ਠੀਕ ਹੈ ਜੀ।
ਦੂਸਰੀ ਗੱਲ, ਇਸ ਪਾਣੀ ਨਾਲ ਜਿਹੜੇ ਬੂਟੇ 'ਤੇ ਪਊਗਾ ਉਹਨੂੰ ਕੀੜਾ ਨਹੀਂ ਲੱਗੂਗਾ।
ਠੀਕ ਹੈ ਜੀ।
ਤੀਜੀ ਗੱਲ, ਇਹ ਪਾਣੀ ਇੰਨਾ ਵਧੀਆ ਹੈ ਕਿ ਆਮ ਤੌਰ 'ਤੇ ਜਿਹੜੀ ਖਾਦਾਂ ਹੁੰਦੀਆਂ, DAP, urea, ਆਪਾਂ ਜਿਹੜਾ ਛਿੜਕਦੇ ਹਾਂ, ਜਿਹੜਾ ਕੈਮੀਕਲ ਹੁੰਦਾ, ਉਹਦਾ ਰਿਪਲੇਸਮੈਂਟ ਹੈ ਇਹ ਰਸਾਇਣ।
ਰਸਾਇਣਿਕ ਖਾਦਾਂ। ਅੱਛਾ, ਰਸਾਇਣਿਕ ਖਾਦਾਂ ਦਾ ਕੁਦਰਤੀ ਤੌਰ 'ਤੇ ਉਹਨਾਂ ਦਾ ਇੱਕ ਬਦਲ ਹੈ।
ਬਿਲਕੁਲ।
ਠੀਕ ਹੈ ਜੀ।
ਦੂਸਰੀ ਗੱਲ, ਜਿਹੜਾ ਇਹ ਪਾਊਡਰ ਆਇਆ ਆਪਣਾ, ਇਹਦੇ 'ਚ ਇਹਨੂੰ ਆਪਾਂ ਟੱਚ ਕਰਾਂਗੇ, ਇਹਨੂੰ ਆਪਾਂ ਜਦੋਂ ਟੱਚ ਕਰਾਂਗੇ, ਤੁਸੀਂ ਇਹਨੂੰ ਚੈੱਕ ਕਰੋਗੇ ਨਾ, ਇਹ ਬਿਲਕੁਲ ਡਰਾਈ ਹੋਊਗਾ, ਬਿਲਕੁਲ ਡਰਾਈ, ਇਹ ਬਿਲਕੁਲ ਪਾਊਡਰ ਫਾਰਮ ਹੋਊਗਾ।
ਅੱਛਾ ਜੀ। ਠੀਕ ਹੈ।
ਇਹਦੇ ਵਿੱਚ ਆਪਾਂ 20 ਤੋਂ 25% ਮੋਇਸਚਰ ਛੱਡਿਆ।
ਠੀਕ ਹੈ ਜੀ।
20 ਤੋਂ 25% ਮੋਇਸਚਰ ਜਦੋਂ ਛੱਡਿਆ, ਇਹਦੇ 'ਚ ਆਪਾਂ ਦਿਖਾਇਆ ਲੋਕਾਂ ਨੂੰ ਕਿ ਉਹ ਇਸ ਲਈ ਛੱਡਿਆ ਤਾਂ ਕਿ ਜੇ ਕਿਸੇ ਨੇ ਆਪਣੇ ਬੈਕਟੀਰੀਆ ਮਿਲਾਉਣੇ ਹੈ ਜਾਂ ਇਹਦੇ 'ਚ ਕੋਈ ਕੇਚੂਆ ਛੱਡਣਾ ਹੈ, ਜਾਂ ਅੱਜ ਕੱਲ੍ਹ ਮਾਰਕੀਟ 'ਚ ਇੱਕ ਵੇਸਟ ਡੀਕੰਪੋਜ਼ਰ ਆਉਂਦਾ ਮਾਰਕੀਟ 'ਚ, ਜਿਹੜਾ ਵੇਸਟ ਡੀਕੰਪੋਜ਼ਰ ਉਹਨੂੰ 100 ਲੀਟਰ ਪਾਣੀ 'ਚ ਮਿਲਾ ਕੇ ਉਹਦੇ 'ਚ ਗੁੜ ਤੇ ਛਾਜ ਤੇ ਬੇਸਣ ਤੇ ਖੱਟੀ ਲੱਸੀ ਮਿਲਾ ਕੇ ਇਹਦੇ 'ਚ ਛਿੜਕਾਓ ਕਰ ਦਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਛਿੜਕ ਕੇ 10 ਦਿਨ 'ਚ ਖਾਦ ਤਿਆਰ। ਇਹ ਕਾਲੀ ਪੈ ਜੂਗੀ ਬਿਲਕੁਲ ਚਾਹ ਪੱਤੀ ਵਾਂਗੂ।
ਠੀਕ।
ਇਹ ਖਾਦ ਇੰਨੀ ਅਲਟੀਮੇਟ ਹੈ ਕਿ ਜਿਹੜੀ ਸੋਇਲ ਦੀ ਫਰਟੀਲਿਟੀ ਹੈ, ਜਿਹੜੀ ਜ਼ਮੀਨ ਦੇ ਪਦਾਰਥ ਨੇ, ਉਹਦੀ ਫਰਟੀਲਿਟੀ ਨੂੰ ਇੰਪਰੂਵ ਕਰਦੀ ਹੈ ਤੇ ਖੇਤ ਨੂੰ ਬਹੁਤ ਵਧੀਆ ਨਿਊਟ੍ਰੀਸ਼ਨ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
ਲਿਕੁਇਡ ਖਾਦ ਅਲੱਗ ਰੇਟ ਤੇ ਵਿਕਦੀ ਹੈ, ਇਹ ਚੂਰਾ ਅਲੱਗ ਰੇਟ ਤੇ ਵਿਕਦਾ ਹੈ। 2 ਰੁਪਏ ਲੀਟਰ ਲਿਕੁਇਡ ਖਾਦ ਵਿਕਦੀ ਹੈ, 10 ਰੁਪਏ ਕਿਲੋ ਇਹ ਖਾਦ ਵਿਕਦੀ ਹੈ।
ਠੀਕ ਹੈ ਜੀ।
ਤਾਂ ਆਪਣਾ ਪਹਿਲਾਂ ਕੀ ਹੁੰਦਾ ਸੀ, ਇਕੱਲੀ ਲਿਕੁਇਡ, ਪਹਿਲਾਂ ਸੋਲਿਡ ਖਾਦ ਹੀ ਵਿਕਦੀ ਸੀਗੀ, ਨਾਲੇ 45 ਦਿਨ ਬਾਅਦ ਬਣਦੀ ਸੀ, ਹੁਣ 10 ਦਿਨ ਬਾਅਦ ਇਹ ਬਣ ਜਾਂਦੀ ਹੈ।
ਠੀਕ ਹੈ।
ਅੱਗੇ ਇਹ ਤਾਂ ਹੋ ਗਈ ਖਾਦ ਦੀ ਗੱਲ।
ਠੀਕ ਹੈ ਜੀ।
ਹੁਣ ਅੱਗੇ ਆਪਾਂ ਇਸ ਚੂਰੇ ਨੂੰ ਹੋਰ ਕਿੱਥੇ ਵਰਤ ਸਕਦੇ ਹਾਂ? ਜਿਹੜੇ ਪਸ਼ੂ ਆਉਂਦੇ ਆ, ਪਸ਼ੂਆਂ ਦੇ ਨੀਚੇ ਇਹਦੀ ਬੈਡਿੰਗ ਬਣਾਓ।
ਠੀਕ ਹੈ ਜੀ।
ਪਸ਼ੂ ਦੇ ਨੀਚੇ ਜਿਹੜੀ ਇਹਦੀ ਬੈਡਿੰਗ ਬਣਾਉਂਗੇ ਨਾ, ਪਸ਼ੂਆਂ ਦੇ ਨੀਚੇ ਕੀ ਕਹਿੰਦੇ ਆ, ਜਿਹੜੇ ਕਈ ਲੋਕ ਕਹਿੰਦੇ ਆ ਆਪਣੇ ਸਾਡੇ ਪਸ਼ੂਆਂ ਦੇ ਥਣਾਂ 'ਚ ਬਿਮਾਰੀ ਹੋ ਗਈ।
ਹੂੰ।
ਉਹ ਕਿਉਂ ਹੋਊਗੀ? ਕਿਉਂਕਿ ਆਪਾਂ ਮੈਟ ਰੱਖਦੇ ਹਾਂ ਉਹਨਾਂ ਥੱਲੇ, ਕਈ ਵਾਰ ਉਹ ਗਿੱਲੇ ਵੀ ਰਹਿੰਦੇ ਨੇ।
ਠੀਕ ਹੈ।
ਇਹ ਜਿਹੜਾ ਮੈਟ ਰੱਖੋਗੇ ਨਾ, ਇੱਕ ਤਾਂ ਇਹ ਪਾਣੀ ਸੋਖ ਲੇਗਾ, ਜੇ ਇੱਕ ਪਸ਼ੂ ਨੇ ਬਾਥਰੂਮ ਵੀ ਕਰਤਾ ਤਾਂ ਵੀ ਸੋਖ ਲੇਗਾ। ਜੇ ਇੱਕ ਪਸ਼ੂ ਕੋਈ ਪ੍ਰੈਗਨੈਂਟ ਹੈ, ਉਹਦੇ ਲੱਤਾਂ 'ਤੇ ਬੋਝ ਆ ਜਾਂਦਾ, ਇਹ ਗੱਦੇ ਦਾ ਕੰਮ ਕਰੇਗਾ, ਉਹਦੇ ਲੱਤਾਂ 'ਤੇ ਬੋਝ ਨਹੀਂ ਆਊਗਾ।
ਠੀਕ ਹੈ। ਇਹਨੂੰ ਕੀ ਸੁਕਾ ਕੇ ਫਿਰ ਦੁਬਾਰਾ ਥੱਲੇ?
ਇਹਨੂੰ ਬਸ ਇਹਨੂੰ ਥੋੜ੍ਹੀ ਜਿਹੀ ਹਵਾ ਲਵਾਉਣੀ ਹੈ, ਘੰਟਾ 2 ਘੰਟਾ ਪਸ਼ੂਆਂ ਦੇ ਨੀਚੇ ਵਿਛਾ ਦਿਓ, ਗੱਦੇ ਦਾ ਕੰਮ ਕਰੇਗਾ।
ਜਿਵੇਂ ਲੋਕ ਰੇਤ ਪਾਉਂਦੇ ਆ ਟਿੱਬਿਆਂ ਦੀ ਲਿਆ ਕੇ।
ਬਸ ਉਹ ਰੇਤ ਦਾ ਰਿਪਲੇਸਮੈਂਟ ਹੈ ਇਹ।
ਠੀਕ ਹੈ। ਇਹ ਦੋਸਤੋ ਰੇਤ ਵੀ ਜਿਵੇਂ ਆਪਾਂ ਡੈਰੀ ਫਾਰਮ 'ਚ ਪਾਉਂਦੇ ਆ ਨਾ, ਪਸ਼ੂ ਰੇਤ ਦੇ ਉੱਪਰ ਬੈਠਦੇ ਆ, ਤੇ ਆਪਾਂ ਗੋਹੇ ਨੂੰ ਸੁਕਾ ਕੇ ਉਹਦਾ ਕੰਮ ਹੀ ਲੈ ਸਕਦੇ ਹਾਂ ਪਸ਼ੂਆਂ ਨੂੰ ਪੋਲਾ ਥੱਲੇ ਦੇਣ ਵਾਸਤੇ, ਕਿਉਂਕਿ ਜਿਹੜੀਆਂ ਗਾਵਾਂ ਨੇ ਬਾਹਰ ਦੀਆਂ, ਅਮੈਰੀਕਨ ਨੇ ਜਾਂ ਵਿਦੇਸ਼ੀ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਪੋਲਾ ਥਾਂ ਚਾਹੀਦਾ, ਪੱਕੇ ਫਰਸ਼ਾਂ ਦੇ ਉੱਪਰ ਉਹ ਥੋੜ੍ਹਾ ਜਿਹਾ ਬੇਆਰਾਮੀ ਮਹਿਸੂਸ ਕਰਦੀਆਂ ਨੇ। ਇਹਨਾਂ ਨੇ ਭਾਈ ਸਾਹਿਬ ਨੇ ਬਹੁਤ ਵਧੀਆ ਮਸ਼ੀਨ ਬਣਾਈ ਹੈ। ਤੇ
ਤੇ ਇਹਦੇ 'ਚ ਇੱਕ ਹੋਰ ਚੀਜ਼ ਦੱਸਣਾ ਚਾਹੂੰਗਾ।
ਠੀਕ ਹੈ ਜੀ।
ਸਭ ਤੋਂ ਬੜੀ ਗੱਲ ਡੇਅਰੀ ਫਾਰਮ 'ਚ ਕਹਿੰਦੇ ਕਿ ਉਹਨਾਂ ਨੂੰ ਮੱਖੀਆਂ ਤੰਗ ਕਰਦੀਆਂ ਪਸ਼ੂਆਂ ਨੂੰ।
ਠੀਕ ਹੈ ਜੀ।
ਜੇ ਰੇਤ ਇਹ ਜੇ ਪਸ਼ੂਆਂ ਨੀਚੇ ਬੈਠ ਹੋਏਗਾ ਨਾ, ਮੱਖੀਆਂ ਤੰਗ ਨਹੀਂ ਕਰਨਗੀਆਂ।
ਠੀਕ ਹੈ ਜੀ।
ਤੇ ਦੂਜੀ ਗੱਲ, ਅੱਜ ਕੱਲ੍ਹ ਪੰਜਾਬ ਸਰਕਾਰ, ਪੰਜਾਬ ਪੋਲਿਊਸ਼ਨ ਬੋਰਡ ਵਾਲਿਆਂ ਨੇ ਜਾਂ ਪੂਰੇ ਇੰਡੀਆ ਦੇ ਪੋਲਿਊਸ਼ਨ ਬੋਰਡ ਵਾਲਿਆਂ ਨੇ ਇੱਕ ਮੈਨੂੰ ਮੈਸੇਜ ਦਿੱਤਾ ਹੈ ਕਿ 1 ਜਨਵਰੀ 2023 ਤੋਂ ਇੱਟ ਭੱਠੇ ਵਾਲੇ ਜਾਂ ਇੱਟ ਭੱਠੇ ਵਾਲੇ ਤੇ ਇੰਡਸਟਰੀਅਲ ਬੋਇਲਰ ਵਾਲੇ ਕੋਇਲਾ ਤੇ ਲੱਕੜ ਬੈਨ ਕਰਤੀ ਉਹਨਾਂ ਨੇ।
ਠੀਕ ਹੈ ਜੀ।
ਤੇ ਹੁਣ ਅਸੀਂ ਕੀ ਕਰ ਰਹੇ ਹਾਂ, ਤੁਹਾਨੂੰ ਦੇਖੀ ਹੋਣੀ ਜਿਹੜੀ ਮਸ਼ੀਨਾਂ ਆਉਂਦੀਆਂ ਲੱਕੜੀ ਦੇ ਪਾਊਡਰ ਤੋਂ ਗੁੱਲਾ ਬਣਾਉਂਦੀਆਂ।
ਠੀਕ ਹੈ ਜੀ।
ਅਸੀਂ ਹੁਣ ਗੋਬਰ ਤੋਂ ਗੁੱਲਾ ਬਣਾ ਰਹੇ ਹਾਂ, ਐਵੇਂ ਦਾ ਗੁੱਲਾ ਬੋਇਲਰ ਤੇ ਇੰਡਸਟਰੀਅਲ ਬੋਇਲਰ ਤੇ ਇੱਟ ਭੱਠਿਆਂ 'ਚ ਜਲਾਉਣ ਵਾਸਤੇ।
ਅੱਛਾ ਜੀ।
ਇਹ ਪਾਊਡਰ ਹੈ, ਇਹ ਪਾਊਡਰ ਗੁੱਲੇ ਵਾਲੀ ਮਸ਼ੀਨ 'ਚ ਜਾਊਗਾ, ਇਹੋ ਜਿਹਾ ਗੁੱਲਾ ਬਣਾਊਗੀ।
ਠੀਕ ਹੈ ਜੀ।
ਤੇ ਇਹਦੇ 'ਚ ਕੋਈ ਚੈਲੰਜ ਨਹੀਂ ਕਰ ਸਕਦਾ ਕਿ ਬਈ ਇਹ ਤੁਸੀਂ ਪੋਲਿਊਸ਼ਨ ਕਰ ਰਹੇ ਹੋ।
ਠੀਕ ਹੈ, ਠੀਕ ਹੈ। ਅੱਛਾ ਜੀ।
ਇਹ ਗੁੱਲਾ ਇੰਨਾ ਹਾਰਡ ਹੈ, ਇਹਦੇ 'ਚ ਆਪਾਂ ਪੋਲਿਊਸ਼ਨ ਨਹੀਂ ਕਰ ਰਹੇ, ਇਹ ਬਿਲਕੁਲ organic ਹੈ।
ਠੀਕ ਹੈ। ਠੀਕ ਹੈ ਜੀ।
ਤੇ ਇਹਦੇ 'ਚ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੂੰਗਾ, ਇਹ ਵਾਲੀ ਮਸ਼ੀਨ ਵੀ ਮੇਰੀ ਆਪਣੀ ICAR ਤੋਂ ਪਾਸ ਹੋ ਗਈ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ। ਇਹਦੇ 'ਤੇ ਵੀ ਮੈਂ ਸਬਸਿਡੀ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤਾਂ ਕਿ ਹਰ ਇੱਕ ਡਾਇਰੀ ਫਾਰਮ ਆਪਣੇ ਗੋਬਰ ਨੂੰ ਨਾਲੀਆਂ 'ਚ ਨਾ ਸੁੱਟੇ, ਬਲਕਿ ਇਹਦਾ ਕੋਈ ਯੂਜ਼ ਲਵੇ, ਇਹਦੇ ਤੋਂ ਕਮਾਈ ਕਰੇ ਤੇ ਇਹਦੇ ਤੋਂ ਕੋਈ ਥੋੜ੍ਹਾ ਉਪਯੋਗ ਮਿਲੇ ਉਹਨੂੰ, ਤੇ ਆਪਣੇ ਗੋਬਰ ਦਾ ਗੋਬਰ ਆਪਣਾ ਸੰਭਲ ਗਿਆ ਤੇ ਆਪਣਾ ਕਿਸੇ ਯੂਜ਼ 'ਚ ਆ ਗਿਆ ਤੇ ਆਪਣਾ ਪੋਲਿਊਸ਼ਨ ਹੋਣ ਤੋਂ ਬਚ ਗਿਆ।